ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਸਟਾਗ੍ਰਾਮ ਤੇ ਇੱਕ ਛੋਟਾ ਜਿਹਾ ਸ਼ਾਰਟ ਪਾ ਕੇ ਮੈਂ ਇੱਕ ਬੇਨਤੀ ਕੀਤੀ ਸੀ ਤੇ ਉਸ ਵਿਸ਼ੇ ਤੇ, ਮੁੱਦੇ ਤੇ ਅੱਜ ਥੋੜ੍ਹੀ ਜਿਹੀ ਗੱਲਬਾਤ ਖੁੱਲ੍ਹ ਕੇ ਕਰੀਏ ਤੁਹਾਡੇ ਨਾਲ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਜੇ ਰਾਜਵੀਰ ਜਵੰਦਾ ਤੁਹਾਡੀਆਂ ਅਰਦਾਸਾਂ ਦੇ ਨਾਲ ਠੀਕ ਹੋ ਗਿਆ ਹੋਵੇ, ਉਧਰੋਂ ਬੇਲ ਮਿਲੀ ਹੋਵੇ, ਤਾਂ ਤੁਸੀਂ ਜਗਤਾਰ ਸਿੰਘ ਹਵਾਰਾ ਜਿਹੜੇ ਜੇਲ੍ਹ ਵਿੱਚ ਨੇ, ਬੰਦ ਬੰਦੀ ਸਿੰਘ ਨੇ, ਉਹਨਾਂ ਦੇ ਮਾਤਾ ਜੀ ਬਿਮਾਰ ਨੇ, ਵੀ ਉਹਨਾਂ ਪ੍ਰਤੀ ਕੋਈ ਗੱਲ ਕਰ ਲਓ। ਮੈਂ ਇਹ ਸ਼ਾਰਟ ਪਾਇਆ ਸੀ। ਬਹੁਤੇ ਲੋਕ ਮੱਤਾਂ ਦੇਣ ਵਾਲੇ, ਸਲਾਹ ਦੇਣ ਵਾਲੇ ਕਮੈਂਟਾਂ ਵਿੱਚ ਆ ਜਾਂਦੇ ਆ ਕਿ ਅੱਜ ਤਾਂ ਬੂਟੇ ਨੇ ਚੱਜ ਦੀ ਗੱਲ ਕੀਤੀ। ਕਈਆਂ ਨੇ ਹੋਰ ਵੀ ਸ਼ਬਦ ਵਰਤੇ। ਚਲੋ, ਅਸੀਂ ਨਹੀਂ ਆਪਣੀ ਜ਼ੁਬਾਨ ਗੰਦੀ ਕਰਨੀ ਹੁੰਦੀ ਜੀ। ਮੈਂ ਹਮੇਸ਼ਾ ਹੀ ਗੱਲ ਚੰਗੀ ਕਰਦਾ ਜੀ। ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਗੱਲ ਤੁਹਾਨੂੰ ਚੰਗੀ ਲੱਗੇ, ਉਹ ਮੈਨੂੰ ਵੀ ਚੰਗੀ ਲੱਗੇ। ਅੱਜ ਮੈਂ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਬੰਦੀ ਸਿੰਘਾਂ ਪ੍ਰਤੀ ਮੈਂ ਕਦੇ ਵਿਰੋਧ ਕੀਤਾ ਹੀ ਨਹੀਂ। ਬੰਦੀ ਸਿੰਘਾਂ ਪ੍ਰਤੀ ਮੈਂ ਹਮੇਸ਼ਾ ਇਹ ਗੱਲ ਕੀਤੀ ਵੀ ਜਿਹੜੇ ਬੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਔਰ ਜਿਹੜੇ ਬੰਦੇ ਉਹਨਾਂ ਦੇ ਸਬੰਧ ਵਿੱਚ ਧਰਨਾ ਲਾਉਂਦੇ ਨੇ, ਮੈਂ ਉਹਨਾਂ ਦੀ ਜ਼ਰੂਰ ਮਿੱਟੀ ਪੱਟੀ ਹੈ ਵੀ ਇਹਨਾਂ ਦਾ ਪੈਸੇ ਇਕੱਠੇ ਕਰਨ ਦਾ ਢੰਗ ਹੁੰਦਾ ਹੈ, ਬੰਦੀ ਸਿੰਘਾਂ ਨੂੰ ਛੁਡਾਉਣ ਦਾ ਕੋਈ ਮਤਲਬ ਨਹੀਂ। ਮੈਂ ਇਹ ਗੱਲਾਂ ਜ਼ਰੂਰ ਕੀਤੀਆਂ ਔਰ ਨਾਲ ਅੱਜ ਸਪਸ਼ਟ ਹੋਰ ਵੀ ਕਰ ਦਿੰਦਾ, ਜਿਹੜੇ ਪੰਜਾਬ ਦੇ ਲੀਡਰ ਨੇ, ਖਾਸ ਕਰਕੇ ਮਾਨ ਦਲੀਏ ਜਾਂ ਬਾਦਲ ਦਲੀਏ, ਇਹ ਕਦੇ ਨਹੀਂ ਚਾਹੁੰਦੇ ਵੀ ਬੰਦੀ ਸਿੰਘ ਬਾਹਰ ਆਉਣ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਉਹ ਬੰਦੀ ਸਿੰਘ ਬਾਹਰ ਆ ਗਏ ਤਾਂ ਉਹ ਹੀਰੋ ਬਣ ਜਾਣਗੇ ਇੱਥੇ ਆ ਕੇ, ਵੀ ਸਾਨੂੰ ਕਿਹਨੇ ਪੁੱਛਣਾ। ਰੌਲਾ ਇਹ ਹੈ। ਔਰ ਕਾਂਗਰਸ ਨੂੰ ਜਾਂ ਬੀਜੇਪੀ ਨੂੰ ਕੋਈ ਮਤਲਬ ਨਹੀਂ, ਕਿਉਂਕਿ ਤੁਸੀਂ ਵਿਰੋਧੀ ਕਹਿੰਦੇ ਹੋ ਉਹਨਾਂ ਨੂੰ। ਤਾਂ ਕਾਂਗਰਸ ਨੂੰ ਵੀ ਤੁਸੀਂ ਦੁਸ਼ਮਣ ਜਮਾਤ ਮੰਨਦੇ ਹੋ, ਬੀਜੇਪੀ ਨੂੰ ਤੁਸੀਂ ਵਿਰੋਧੀ ਮੰਨਦੇ ਹੋ। ਹੁਣ ਦੋ ਬੰਦਿਆਂ ਦੀ ਗੱਲ ਕਰਨੀ ਆ ਆਪਾਂ, ਇੱਕ ਸਿਮਰਨਜੀਤ ਮਾਨ ਦੀ ਤੇ ਇੱਕ ਬਾਦਲ ਪਰਿਵਾਰ ਦੀ। ਜੇ ਇਹ ਕਹਿਣ ਵੀ ਅਸੀਂ ਬੰਦੀ ਸਿੰਘ ਰਿਹਾ ਕਰਾਉਣੇ ਨੇ, ਆ ਸੁਖਬੀਰ ਹੁਣ ਪਿੱਛੇ ਭਕਾਈ ਮਾਰਦਾ ਸੀ ਕਿ ਜੇ ਮੇਰੀ ਸਰਕਾਰ ਬਣ ਗਈ ਮੈਂ ਸਾਰਿਆਂ ਨੂੰ ਛੱਡ ਦੂੰ, ਉਹਦੇ ਪੱਲੇ ਕੀ ਹੈ? ਉਹ ਕਿਵੇਂ ਛੱਡ ਦੂੰ? ਸਵਾਲ ਹੀ ਪੈਦਾ ਨਹੀਂ ਹੁੰਦਾ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮਰਜ਼ੀ ਬਣ ਜੇ, ਉਹ ਬੰਦੀ ਸਿੰਘਾਂ ਨੂੰ ਛੁਡਾ ਨਹੀਂ ਸਕਦਾ, ਕਿਉਂਕਿ ਇਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦਾ ਸਭ ਕੁਝ, ਸੁਪਰੀਮ ਕੋਰਟ ਦੇ ਅੰਡਰ ਆਉਂਦਾ ਸਭ ਕੁਝ। ਪੰਜਾਬ ਦਾ ਮੁੱਖ ਮੰਤਰੀ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਪਰ ਮੈਂ ਜਿਹੜੀ ਗੱਲ ਕਰਨੀ ਉਹਦੇ ਵੱਲ ਧਿਆਨ ਦਿਓ।
ਵੀ ਜੇ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਂਦਾ ਹੈ, ਫਿਰ ਜਿਹੜੇ ਹੁਣ ਚੌਧਰ ਕਰਦੇ ਨੇ, ਕੁਰਸੀਆਂ ਤੇ ਬੈਠੇ ਨੇ, ਉਹਨਾਂ ਦੀ ਚੌਧਰ ਤਾਂ ਜਾਂਦੀ ਲੱਗੂ। ਉਹ ਕਦੋਂ ਚਾਹੁੰਦੇ ਆ ਵੀ ਬੰਦੀ ਸਿੰਘ ਬਾਹਰ ਆਉਣ? ਚਲੋ ਹੁਣ ਗੱਲ ਜਿਹੜੀ ਮੈਂ ਕਰਨ ਲੱਗਾ, ਧਿਆਨ ਦਿਓ ਥੋੜ੍ਹਾ ਜਿਹਾ। ਮੈਂ ਕਿਸੇ ਤੋਂ ਪੁੱਛ ਕੇ, ਕਿਸੇ ਦੀ ਸਲਾਹ ਲੈ ਕੇ ਨਹੀਂ ਗੱਲ ਕਰਦਾ ਹੁੰਦਾ। ਮੈਂ ਇੱਕ ਸਿੱਖ ਕੌਮ ਦਾ ਮੈਂਬਰ ਹਾਂ, ਮੇਰੇ ਕੁਝ ਫਰਜ਼ ਨੇ ਵੀ ਜਦੋਂ ਕੌਮ ਦੀ ਗੱਲ ਕਰਨੀ ਹੈ ਨਾ, ਅਸੀਂ ਖੁੱਲ੍ਹ ਕੇ ਕਰਨੀ ਹੈ, ਸਾਨੂੰ ਗੱਲ ਕਰਨ ਦਾ ਹੱਕ ਹੈ। ਜਿਹੜਾ ਬੰਦਾ ਕੌਮ ਲਈ ਕੁਝ ਕਰਦਾ ਹੈ, ਉਹਦੀ ਮੈਂ ਗੱਲ ਕਰ ਸਕਦਾ, ਮੈਂ ਕਿਤੇ ਪੁੱਛ ਕੇ ਨਹੀਂ ਕਰਨੀ। ਜਿਹੜੇ ਕਹਿੰਦੇ ਆ ਅੱਜ ਬੂਟੇ ਨੇ ਗੱਲ ਵਧੀਆ ਕੀਤੀ, ਅਸੀਂ ਹਮੇਸ਼ਾ ਹੀ ਗੱਲ ਵਧੀਆ ਕਰਦੇ ਹਾਂ ਜੀ। ਤੇ ਜੇ ਕਿਸੇ ਨੂੰ ਨਹੀਂ ਪਸੰਦ ਆਉਂਦੀ ਨਾ, ਨਾ ਸੁਣਿਆ ਕਰੋ। ਅਸੀਂ ਗੱਲ ਆਪਣੀ ਮਰਜ਼ੀ ਨਾਲ ਕਰਨੀ ਹੈ, ਜਿਹੜੀ ਸਾਨੂੰ ਵਧੀਆ ਲੱਗੂ ਉਹੀ ਕਰਾਂਗੇ। ਮੈਂ ਗੱਲ ਕਿਉਂ ਕੀਤੀ ਸੀ? ਮੇਰਾ ਗੱਲ ਕਰਨ ਦਾ ਮਤਲਬ ਇਹ ਸੀ ਵੀ ਸਾਡੇ ਨਾ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਇੰਨਾ ਕੁ ਗੰਦ ਪਾ ਰਿਹਾ ਹੈ। ਹੁਣ ਮੈਂ ਅੱਜ ਜਿਹੜੀ ਵਿੱਚ ਗੱਲ ਕਰਨੀ ਆ ਨਾ, ਰਾਜਵੀਰ ਜਵੰਦੇ ਬਾਰੇ ਵੀ ਕਰ ਹੀ ਦਿੰਦਾ। ਬੜੀਆਂ ਅਰਦਾਸਾਂ ਕਰਨੀਆਂ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰੀ ਸੀ ਵੀ ਉਹ ਤੰਦਰੁਸਤ ਹੋ ਕੇ ਆਪਣੇ ਘਰ ਆਵੇ, ਸਾਨੂੰ ਆਸ ਹੈ। ਮੈਂ ਇਹਨਾਂ ਅਰਦਾਸਾਂ ਅਰਦੂਸਾਂ ਵਿੱਚ ਬਹੁਤਾ ਬਲੀਵ ਨਹੀਂ ਕਰਦਾ ਜੀ। ਹਰੇਕ ਬੰਦੇ ਦੇ ਕਰਮ ਨੇ। ਅਰਦਾਸ ਜਦੋਂ ਵੀ ਆਪਾਂ ਕਰਦੇ ਹਾਂ, ਚੜ੍ਹਦੀ ਕਲਾ ਵਾਸਤੇ ਹਮੇਸ਼ਾ ਕਰਦੇ ਹਾਂ। ਔਰ ਇਦਾਂ ਰੱਬ ਦੇ ਕੋਲੋਂ ਅਸੀਂ ਕਿਸੇ ਦੀ ਜ਼ਿੰਦਗੀ ਨਹੀਂ ਮੰਗ ਸਕਦੇ। ਇਹ ਆਪੋ ਆਪਣੇ ਕਰਮ ਨੇ। ਫਿਰ ਦੂਜੇ ਪਾਸੇ ਤੁਸੀਂ ਕਹਿਣਾ ਹੈ, ਜਿੰਨੀ ਕੁ ਲਿਖੀ ਆ ਓਨੀ ਕੁ ਬੰਦਾ ਭੋਗ ਲੈਂਦਾ ਹੈ। ਜੇ ਲਿਖੀ ਓਨੀ ਕੁ ਹੈ, ਫਿਰ ਉਹਨੂੰ ਟਾਲ ਕੌਣ ਸਕਦਾ? ਹੁਣ ਮਿਰਚਾਂ ਲੱਗਣਗੀਆਂ। ਰਾਜਵੀਰ ਜਵੰਦਾ ਇੱਕ ਨਾਮਵਰ ਸਿੰਗਰ ਹੈ ਤੇ ਇਹਨਾਂ ਨੂੰ ਰਹਿਣ ਸਹਿਣ ਦਾ ਪਤਾ ਹੋਣਾ ਚਾਹੀਦਾ ਵੀ ਮੈਂ ਮੋਟਰਸਾਈਕਲ ਲੈ ਕੇ ਕਿਉਂ ਚੱਲਿਆ ਪਹਾੜਾਂ ਤੇ। ਕੋਈ ਸੋਚੂਗਾ ਕਦੇ? ਇਹ ਗਲਤੀਆਂ ਨੇ ਸਾਡੀਆਂ। ਪਰ ਜਦੋਂ ਮੈਂ ਹਵਾਰੇ ਦੀ ਗੱਲ ਕੀਤੀ ਸੀ, ਜਗਤਾਰ ਸਿੰਘ ਹਵਾਰੇ ਦੀ ਗੱਲ ਕੀਤੀ ਸੀ, ਉਦੋਂ ਮੈਂ ਤਾਂ ਗੱਲ ਕੀਤੀ ਸੀ ਵੀ ਸਾਰਾ ਪੰਜਾਬ ਕਮਲਾ ਹੋ ਕੇ ਉਧਰ ਨੂੰ ਪੋਸਟਰ ਨਾ ਪਾਈ ਚੱਲੋ। ਮੈਂ ਤਾਂ ਗੱਲ ਕਰੀ ਸੀ। ਉਹਦੇ ਮਾਤਾ ਜੀ ਘਰ ਦੇ ਵਿੱਚ ਬਿਮਾਰ ਪਏ ਨੇ। ਮੈਂ ਵੀ ਕਿਹਾ ਸੀ ਪਤਾ ਨਹੀਂ ਕਦੋਂ ਕੋਈ ਭਾਣਾ ਵਾਪਰ ਜੇ। ਤੇ ਜੇ ਜਗਤਾਰ ਸਿੰਘ ਹਵਾਰਾ ਜੇਲ੍ਹ ਵਿੱਚ ਬੰਦ ਹੈ, ਕੋਈ ਕੌਮ ਇਕੱਠੀ ਹੋ ਕੇ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਰਿਕੁਐਸਟ ਕਰ ਸਕਦੀ ਹੈ, ਪਟੀਸ਼ਨ ਪਾ ਸਕਦੀ ਹੈ ਵੀ 2-4 ਦਿਨਾਂ ਲਈ ਉਹ ਆਪਣੀ ਮਾਂ ਨੂੰ ਘਰ ਵਿੱਚ ਆ ਕੇ ਮਿਲ ਲੈਣ। ਇਹ ਸਾਡੀ ਭਾਈਚਾਰਕ ਸਾਂਝ, ਇੱਕ ਇਨਸਾਨੀਅਤ ਤੌਰ ਤੇ ਗੱਲ ਹੈ। ਸਾਡੇ ਸਿੱਖ ਕੌਮ ਦਾ ਉਹ ਬੰਦੀ ਸਿੰਘਾਂ ਦੇ ਵਿੱਚੋਂ ਇੱਕ ਨਾਮਵਰ ਸਿੰਘ ਹੈ ਜਗਤਾਰ ਸਿੰਘ ਹਵਾਰਾ। ਮੈਂ ਗੱਲ ਤਾਂ ਕੀਤੀ ਹੈ। ਔਰ ਕੀ ਜਿਹੜੇ ਬੰਦੇ ਕਹਿੰਦੇ ਸੀ ਅੱਜ ਵਧੀਆ ਗੱਲ ਕੀਤੀ, ਮੈਂ ਕਦੇ ਬੰਦੀ ਸਿੰਘਾਂ ਦੇ ਲਈ ਗਲਤ ਗੱਲ ਕਰੀ ਹੈ? ਮੇਰੇ ਚੈਨਲ ਤੇ ਜਾਂ ਕਿਸੇ ਇੰਟਰਵਿਊ ਦੇ ਵਿੱਚ ਤੁਸੀਂ ਇੱਕ ਵੀ ਜ਼ਿਕਰ ਕੱਢ ਕੇ ਦਿਖਾਓ ਕਿਤੇ ਮੈਂ ਬੰਦੀ ਸਿੰਘਾਂ ਦਾ ਵਿਰੋਧ ਕੀਤਾ ਹੋਵੇ। ਅਸੀਂ ਅਕਲ ਤੋਂ ਕੰਮ ਕਿਉਂ ਨਹੀਂ ਲੈਂਦੇ? ਮੈਂ ਤਾਂ ਗੱਲ ਇਹ ਕੀਤੀ ਵੀ ਅਸੀਂ ਭੇਡ ਚਾਲ ਕਿੱਦਾਂ ਕਰਦੇ ਹਾਂ। ਜਿਹੜਾ ਮੁੱਦਾ ਸਾਨੂੰ ਮਿਲ ਗਿਆ ਸੀ, ਉਧਰ ਹੀ ਦੇ ਪੋਸਟ ਤੇ ਪੋਸਟ, ਦੇ ਅਰਦਾਸ ਤੇ ਅਰਦਾਸ ਕਰੀ ਜਾਂਦੇ ਹਾਂ ਵੀ ਪੰਜਾਬ ਵਿੱਚ ਹੋਰ ਮੁੱਦੇ ਵੀ ਹੈਗੇ ਨੇ। ਹੁਣ ਇਹ ਸਭ ਤੋਂ ਵੱਡਾ ਮੁੱਦਾ ਸੀ, ਗੰਭੀਰ ਮੁੱਦਾ ਸੀ। ਜੇ ਉਹਨਾਂ ਦੇ ਮਾਤਾ ਜੀ ਬਿਮਾਰ ਪਏ ਨੇ ਤਾਂ ਹਰੇਕ ਬੰਦਾ ਹੀ ਚਾਹੁੰਦਾ, ਮੈਂ ਇਕੱਲਾ ਥੋੜ੍ਹੀ ਚਾਹੁੰਦਾ ਵੀ ਉਹਨਾਂ ਦੇ ਨਾਲ ਇੱਕ ਵਾਰੀ ਮਿਲਾਪ ਹੋ ਜੇ, ਉਹ ਆਪਣੀ ਮਾਂ ਨੂੰ ਮਿਲ ਲੈਣ ਇੱਕ ਵਾਰੀ ਆ ਕੇ। ਮੈਂ ਇਹ ਗੱਲ ਕਹੀ ਸੀ, ਮੈਂ ਹੁਣ ਵੀ ਕਹਿਣਾ। ਪਹਿਲੀ ਗੱਲ ਤਾਂ ਉਹਨਾਂ ਦੇ ਮਾਤਾ ਦੀ ਸੁੱਖ ਸ਼ਾਂਤੀ ਲਈ ਦੁਆ ਕਰੋ, ਤੇ ਜੇ ਵਾਕਈ ਤੁਸੀਂ ਦਰਦ ਰੱਖਦੇ ਹੋ ਜਗਤਾਰ ਸਿੰਘ ਹਵਾਰਾ ਦੇ ਨਾਲ, ਤਾਂ ਫਿਰ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੋਈ ਪਟੀਸ਼ਨ ਪਾਓ, ਕੋਈ ਇਕੱਠ ਰੱਖ ਲਓ, ਸਰਕਾਰ ਦੇ ਨਾਲ ਕੋਈ ਮੀਟਿੰਗ ਹੋਵੇ ਵੀ 2-4 ਦਿਨਾਂ ਲਈ ਉਹਨਾਂ ਨੂੰ ਜੇਲ੍ਹ ਤੋਂ ਕੋਈ ਪਰੋਲ, ਕੋਈ ਬੇਲ ਮਿਲ ਜਾਵੇ, ਉਹ ਆਪਣੀ ਮਾਂ ਦੇ ਨਾਲ 2 ਦਿਨ ਬਿਤਾ ਸਕਣ। ਮੈਂ ਇਹ ਬੇਨਤੀ ਕੀਤੀ ਹੈ। ਅੱਜ ਚੰਗੀ ਗੱਲ ਕੀਤੀ, ਮੈਂ ਹਮੇਸ਼ਾ ਹੀ ਚੰਗੀ ਗੱਲ ਕਰਦਾ ਜੀ। ਜਿਹੜਾ ਸਾਡੀ ਕੌਮ ਦੇ ਵਿੱਚ ਗੰਦ ਪਿਆ ਹੋਇਆ ਨਾ, ਜਿਹੜੇ ਸਾਡੀ ਕੌਮ ਦੇ ਵਿੱਚ ਕੁਝ ਲਾਸ਼ਾਂ ਨੂੰ ਵੇਚਣ ਵਾਲੇ ਨੇ, ਸਾਡੀ ਕੌਮ ਨੂੰ ਬੇਵਕੂਫ ਬਣਾਉਣ ਵਾਲੇ ਨੇ, ਮੈਂ ਉਹਨਾਂ ਦੀ ਜਦੋਂ ਗੱਲ ਕਰਦਾ ਫਿਰ ਚਲੂਣੇ ਲੜਦੇ ਹੀ ਹੁੰਦੇ ਆ ਜੀ। ਮੈਂ ਜਿੱਥੇ ਗੱਲ ਸਹੀ ਹੈ ਉੱਥੇ ਸਹੀ ਕਰਨੀ ਹੁੰਦੀ ਹੈ, ਜਿਹੜਾ ਮਰਜ਼ੀ ਹੋਵੇ। ਇਹ ਗੱਲ ਚੇਤੇ ਰੱਖਿਓ। ਇੱਕ ਵੀ ਕੋਈ ਇਹੋ ਜਿਹੀ ਵੀਡੀਓ ਕੱਢ ਕੇ ਦਿਖਾਓ ਜਿੱਥੇ ਮੈਂ ਬੰਦੀ ਸਿੰਘਾਂ ਦਾ ਵਿਰੋਧ ਕੀਤਾ ਹੋਵੇ। ਹਾਂ, ਜਿਹੜੇ ਬੰਦੀ ਸਿੰਘਾਂ ਦੇ ਲਈ ਮੋਰਚੇ ਲਾਉਣ ਵਾਲੇ ਨੇ, ਉਹਨਾਂ ਦੀ ਮਿੱਟੀ ਜ਼ਰੂਰ ਪੱਟੀ ਹੈ। ਮੈਂ ਕਿਹਾ ਵੀ ਇਹ ਬੰਦੇ ਪੈਸੇ ਇਕੱਠੇ ਕਰਨ ਖਾਤਰ ਇਹ ਬੰਦੀ ਸਿੰਘਾਂ ਲਈ ਮੋਰਚੇ ਲਾਉਂਦੇ ਆ। ਮੈਂ ਇਹ ਗੱਲ ਹੁਣ ਵੀ ਕਹਿਣਾ, ਇਹ ਕਹਿੰਦਾ ਰਹੂੰਗਾ। ਕਿ ਇਹ ਗੱਲ ਸੱਚ ਹੈ ਕਿ ਝੂਠ ਹੈ ਵੀ ਜੇ ਬੰਦੀ ਸਿੰਘ ਰਿਹਾਅ ਹੋ ਗਏ, ਜਿਹੜੇ ਚੌਧਰ ਕਰਦੇ ਨੇ, ਚੌਧਰ ਕਿੱਧਰ ਜਾਊਗੀ? ਇਹ ਪਤਾ ਨਹੀਂ ਸਾਨੂੰ? ਸਭ ਨੂੰ ਪਤਾ ਹੈ। ਉਹ ਕਦੋਂ ਚਾਹੁੰਦੇ ਆ? ਉਹ ਤਾਂ ਚਾਹੁੰਦੇ ਆ ਵੀ ਅੰਦਰ ਹੀ ਰਹਿਣ, ਸਾਡੀ ਚੌਧਰ ਬਣੀ ਰਵੇ। ਇਹ ਸੱਚਾਈ ਹੈ। ਸੱਚਾਈ ਨੂੰ ਸੁਣਿਆ ਕਰੋ ਔਰ ਹਾਜ਼ਮ ਵੀ ਕਰਿਆ ਕਰੋ।
ਇੱਕ ਵੀ ਮੈਂ ਕਦੇ ਕੌਮ ਲਈ ਗਲਤ ਸ਼ਬਦ ਕਦੇ ਵਰਤਿਆ ਹੋਇਆ, ਵਿਰੋਧੀ ਸ਼ਬਦ ਵਰਤਿਆ ਹੋਇਆ ਮੈਨੂੰ ਦਿਖਾਓ। ਹਾਂ, ਜਿਹੜੇ ਗੰਦ ਪਾਉਂਦੇ ਨੇ ਉਹਨਾਂ ਲਈ ਕਹਿਣਾ ਹੀ ਪੈਂਦਾ, ਕਹਿੰਦਾ ਰਹੂੰਗਾ ਮੈਂ। ਕਿਤੇ ਗੁਰਬਾਣੀ ਦੇ ਉਲਟ ਬੋਲਿਆ ਹੋਵਾਂ, ਇਤਿਹਾਸ ਦੇ ਉਲਟ ਬੋਲਿਆ ਹੋਵਾਂ, ਜਿਹੜੇ ਪਖੰਡਵਾਦ ਹੈ, ਇਤਿਹਾਸ ਵਿੱਚ ਘੁਸਪੈਠ ਕਰਕੇ ਝੂਠ ਬੋਲਿਆ ਗਿਆ, ਗੱਪ ਕਹਾਣੀਆਂ ਸੁਣਾਈ, ਉਹਨਾਂ ਬਾਰੇ ਅਸੀਂ ਕਹਿਣਾ ਹੁੰਦਾ। ਉਹ ਮੈਂ ਹੁਣ ਵੀ ਕਹਿੰਦਾ, ਪਹਿਲਾਂ ਵੀ ਕਹਿੰਦਾ ਸੀ, ਕਹਿੰਦਾ ਵੀ ਰਹੂੰਗਾ। ਇੱਕ ਵੀ ਦੱਸੋ ਵੀ ਕੌਮ ਲਈ ਕਿਤੇ ਗਲਤ ਸ਼ਬਦ ਵਰਤੇ ਹੋਣ। ਜਿਹੜਾ ਪਖੰਡ ਹੈ ਜੀ, ਉਹ ਤਾਂ ਪਖੰਡ ਹੀ ਰਹੂਗਾ। ਉਹ ਮੈਂ ਕਹਿੰਦਾ ਕਹਿੰਦਾ ਰਹੂੰਗਾ। ਮੈਂ ਇੱਕ ਗੁਰਸਿੱਖ ਹੋਣ ਦੇ ਨਾਤੇ ਗੱਲ ਕਰਦਾ, ਅਸੀਂ ਪਖੰਡੀ ਨਹੀਂ, ਅਸੀਂ ਤਰਕ ਦੇ ਨਾਲ, ਦਲੀਲ ਦੇ ਨਾਲ ਗੱਲ ਕਰਦੇ। ਲਾਸਟ ਵਿੱਚ ਬੇਨਤੀ ਕਰਨੀ ਹੈ ਵੀ ਜੇ ਰਾਜਵੀਰ ਜਵੰਦੇ ਨੂੰ ਤੁਹਾਡੀਆਂ ਅਰਦਾਸਾਂ ਨੇ ਠੀਕ ਕਰਤਾ ਤਾਂ ਚੰਗਾ ਹੈ। ਤੇ ਹੁਣ ਥੋੜ੍ਹਾ ਜਿਹਾ ਧਿਆਨ ਜਗਤਾਰ ਸਿੰਘ ਹਵਾਰੇ ਦੀ ਮਾਤਾ ਵੱਲ ਵੀ ਦੇ ਲਓ, ਉਧਰ ਵੀ ਧਿਆਨ ਦਿਓ, ਜੇ ਕੌਮ ਦੇ ਨਾਲ ਦਰਦ ਰੱਖਦੇ ਹੋ, ਕਿਉਂਕਿ ਸਾਡੇ ਘੜਾਮ ਚੌਧਰੀਆਂ ਤੋਂ ਕੋਈ ਮਤਲਬ ਨਹੀਂ ਹੈਗਾ। ਉਹ ਤਾਂ ਜਾਣਗੇ, ਸਰੋਪੇ ਪਾ ਪਾ ਮੁੜੀ ਜਾਂਦੇ ਆ। ਉਹ ਮਾਨ ਗਿਆ, ਸ਼ਰਮ ਨਹੀਂ ਆਉਂਦੀ, ਸਰੋਪਾ ਪਾਤਾ ਤੇ ਪਤਾ ਨਹੀਂ ਕੁਛ ਪੈਸੇ ਫੜਾਉਣ ਲੱਗਾ ਸੀ, ਉਹਨਾਂ ਨੇ ਫੜੇ ਨਹੀਂ, ਕਹਿੰਦੇ ਅਸੀਂ ਤਾਂ ਭੇਟਾ ਲੈਣੀ ਨਹੀਂ। ਅਗਲੇ ਨੇ ਪੈਸੇ ਕੀ ਕਰਨੇ ਆ ਵੀ? ਅਗਲੇ ਜ਼ਮੀਨਾਂ ਦੇ ਮਾਲਕ ਨੇ, ਕਿ ਉਹਨਾਂ ਦੇ ਰਿਸ਼ਤੇਦਾਰ ਕੋਈ ਅੰਗੀ ਸੰਗੀ ਹੋਰ ਹੈ ਨਹੀਂ? ਅਗਲੇ ਭੁੱਖੇ ਥੋੜ੍ਹੀ ਮਰਦੇ ਆ। ਇਹ ਸਾਰੇ ਜਿਹੜੇ ਜਾਂਦੇ ਰੋਟੀਆਂ ਸੇਕਣ ਵਾਸਤੇ ਤੁਰੇ ਜਾਂਦੇ ਆ। ਉਦਾਂ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਦਾ ਜਥੇਦਾਰ ਹੈ, ਪਰ ਜਿਹੜੇ ਇਹ ਢੋਲ ਵਜਾਉਂਦੇ ਨੇ, ਕਿਸੇ ਇੱਕ ਦੀ ਸਟੇਟਮੈਂਟ ਆਈ ਹੈ ਵੀ ਅਸੀਂ ਸੁਪਰੀਮ ਕੋਰਟ ਨੂੰ ਕੋਈ ਰਿਕੁਐਸਟ ਕਰਦੇ ਹਾਂ, ਪਟੀਸ਼ਨ ਪਾਉਂਦੇ ਹਾਂ? ਕਿਸੇ ਦੀ ਇੱਕ ਦੀ ਸਟੇਟਮੈਂਟ ਹੈਗੀ ਹੈ? ਕਿਸੇ ਦੀ ਨਹੀਂ ਹੈਗੀ। ਉਹਦਾ ਜਥੇਦਾਰ ਹੈ, ਪਰ ਸਾਰੇ ਚਾਹੁੰਦੇ ਆ ਵੀ ਜਥੇਦਾਰ ਬਣਿਆ ਰਵੇ, ਪਰ ਸਾਡੀ ਚੌਧਰ ਨਾ ਜਾਵੇ। ਜੇ ਉਹ ਬਾਹਰ ਆਉਂਦਾ, ਕੋਈ ਵੀ ਬਾਹਰ ਆਵੇ, ਇਕੱਲਾ ਹਵਾਰੇ ਦੀ ਗੱਲ ਨਹੀਂ ਕਰਦੇ, ਬੰਦੀ ਸਿੰਘਾਂ ਵਿੱਚ ਜਿਹੜਾ ਵੀ ਬਾਹਰ ਆਊਗਾ, ਇਹਨੂੰ ਪਤਾ ਹੈ ਵੀ ਸਾਡੀ ਚੌਧਰ ਖਤਰੇ ਵਿੱਚ ਹੈ। ਇਹ ਤਾਂ ਕਹਿੰਦੇ ਆ, ਉੱਪਰੋਂ ਉੱਪਰੋਂ ਕਹਿੰਦੇ ਆ ਬੇਵਕੂਫ ਬਣਾਉਣ ਵਾਸਤੇ, ਅੰਦਰੋਂ ਕੋਈ ਰਾਜੀ ਨਹੀਂ। ਮੈਂ ਤਾਂ ਬੇਨਤੀ ਕੀਤੀ ਸੀ। ਮੈਂ ਕਿਸੇ ਬਾਬੇ ਦਾ ਸਿੱਖ ਨਹੀਂ ਜੀ, ਕਿਸੇ ਬ੍ਰਹਮ ਗਿਆਨੀ, ਕਿਸੇ ਜਥੇਬੰਦੀ ਦਾ, ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ। ਜਿਹੜੀ ਸੇਧ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ ਹੈ ਨਾ, ਅਸੀਂ ਉਹ ਗੱਲ ਕਰਨੀ ਹੈ, ਕਿਸੇ ਤੋਂ ਪੁੱਛ ਕੇ ਗੱਲ ਨਹੀਂ ਕਰਨੀ। ਜਿਹੜੀ ਗੱਲ ਮੈਨੂੰ ਚੰਗੀ ਲੱਗਦੀ ਹੈ, ਮੈਂ ਉਹੀ ਗੱਲ ਕਰਦਾ। ਇਹ ਗੱਲ ਮੈਨੂੰ ਚੰਗੀ ਲੱਗੀ ਔਰ ਪਿਆਰ ਹੈ ਮੇਰਾ ਵੀ ਮਾਤਾ ਜਗਤਾਰ ਸਿੰਘ ਹਵਾਰਾ ਜੀ ਦੇ ਬਿਮਾਰ ਪਏ ਨੇ ਤੇ ਉਹ ਆਪਣੀ ਮਾਂ ਨੂੰ ਮਿਲ ਸਕਣ, ਵੀ ਇਹ ਬੇਨਤੀ ਕਰੋ ਮਾਨਯੋਗ ਸੁਪਰੀਮ ਕੋਰਟ ਨੂੰ ਜਾਂ ਸਰਕਾਰ ਦੇ ਨਾਲ ਮੀਟਿੰਗ ਹੋਵੇ, ਮੈਂ ਤਾਂ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।